ਬਾਬਾ ਜੀ, ਅਠਸਠ ਤੀਰਥ ਬਾਰੇ ਹੋਰ ਦੱਸੋ।
ਜਦੋਂ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਬੀੜ ਤਿਆਰ ਕਰਨ ਦਾ ਵਿਚਾਰ ਬਣਾਇਆ ਤਾਂ ਉਹ ਬਾਬਾ ਮੋਹਨ ਜੀ ਕੋਲ ਪੋਥੀਆਂ ਲੈਣ ਗਏ ਸਨ। ਜਦੋਂ ਗੋਇੰਦਵਾਲ ਸਾਹਿਬ ਤੋਂ ਪੋਥੀਆਂ ਲੈ ਕੇ ਆਏ ਨਾ, ਤਾਂ ਉਸ ਥੜੇ ਵਾਲੀ ਥਾਂ ਤੇ ਸੁਸ਼ੋਭਿਤ ਕੀਤੀਆਂ ਸਨ।
ਸੁਸ਼ੋਭਿਤ ਕੀਤੀਆਂ?
ਸੁਸ਼ੋਭਿਤ ਮਤਲਬ ਇਸ ਥੜੇ ਉੱਪਰ ਸਤਿਕਾਰ ਨਾਲ ਰੱਖੀਆਂ।
ਬਾਬਾ ਮੋਹਨ ਜੀ ਕੌਣ ਸਨ ਅਤੇ ਉਹਨਾਂ ਕੋਲ ਕਿਹੜੀਆਂ ਪੋਥੀਆਂ ਸਨ?
ਬਾਬਾ ਮੋਹਨ ਜੀ ਗੁਰੂ ਅਮਰਦਾਸ ਸਾਹਿਬ ਜੀ ਦੇ ਸਾਹਿਬਜ਼ਾਦੇ ਸਨ। ਉਹਨਾਂ ਕੋਲ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅਮਰਦਾਸ ਜੀ ਤੱਕ ਉਚਾਰਨ ਹੋਈ ਗੁਰਬਾਣੀ ਦੀਆਂ ਕੁਝ ਪੋਥੀਆਂ ਸਨ।
ਬਾਬਾ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਸਰੂਪ ਗੁਰੂ ਅਰਜਨ ਦੇਵ ਜੀ ਨੇ ਤਿਆਰ ਕੀਤੇ ਸਨ, ਉਸ ਬਾਰੇ ਵੀ ਮੈਨੂੰ ਦੱਸੋ ਜੀ।